ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਸਾਬਕਾ ਜਥੇਦਾਰ ਨੂੰ ਜਿਹੜੀ ਆ ਉਹ ਨਸੀਹਤ ਦਿੱਤੀ ਹੈ। ਕੀ ਕੁਝ ਕਿਹਾ ਇਸ ਨਸੀਹਤ ਦੇ ਜ਼ਰੀਏ, ਕੀ ਕੁਝ ਗੱਲਾਂ ਬਾਤਾਂ ਕਹੀਆਂ ਨੇ, ਉਹ ਵੀ ਅਸੀਂ ਤੁਹਾਨੂੰ ਜਿਹੜਾ Bolda Punjab ਦੇ ਵਿੱਚ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰਾਂਗੇ। ਤੇ ਨਾਲ ਹੀ ਅਸੀਂ ਗੱਲ ਕਰਾਂਗੇ ਅੱਜ ਹਰ ਅੰਮ੍ਰਿਤਸਰ ਵਿਖੇ ਜਿਹੜੀ ਹੈ ਇੱਕ ਨਵੀਂ ਐਫ ਆਰ ਆਈ ਦਰਜ ਹੋਈ ਹੈ, ਉਸ ਐਫ ਆਰ ਆਈ ਦਰਜ ਦੇ ਵਿੱਚ ਕੀ ਕੁਝ ਲਿਖਿਆ ਗਿਆ, ਇਹ ਵੀ ਜਾਣਕਾਰੀ ਜਿਹੜੀ ਹੈ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਰੁਪਾਣਾ ਜੀ, ਸਭ ਤੋਂ ਪਹਿਲਾਂ ਦੱਸੋ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਨੇ ਗਿਆਨੀ ਰਘਬੀਰ ਸਿੰਘ ਜੀ, ਤਾਂ ਉਹਨਾਂ ਨੇ ਜਿਹੜਾ ਨਵੇਂ ਪ੍ਰਧਾਨ ਬਣੇ ਨੇ Giani Harpreet Singh, ਤਾਂ ਉਹਨਾਂ ਨੂੰ ਕੀ ਨਸੀਹਤ ਦਿੱਤੀ ਹੈ, ਉਹਦੀ ਜਾਣਕਾਰੀ ਦੱਸੋ।
ਦੇਖੋ ਅਮਰਜੀਤ, ਤੇ ਕੋਈ ਨਵਾਂ ਮਾਮਲਾ ਨਹੀਂ ਹੈ। ਜਦੋਂ ਤੋਂ ਆਪਾਂ ਦੋ ਦਸੰਬਰ ਦੋ ਹਜ਼ਾਰ ਚੌਵੀ ਤੋਂ ਵੀ ਜੇ ਪਿੱਛੇ ਜਾਈਏ, ਜਦੋਂ ਜਿਹੜਾ ਅੱਜ ਵਿਰੋਧੀ ਧਿਰ ਕਹਿ ਲਈਏ, ਬਾਗੀ ਧਿਰ ਕਹਿ ਲਈਏ, ਪੰਜ ਮੈਂਬਰੀ ਕਮੇਟੀ ਦੀ ਅਗਵਾਈ ਵਾਲੀ ਧਿਰ ਕਹਿ ਲਈਏ, ਜਾਂ ਉਹਨੂੰ ਸੁਧਾਰ ਲਹਿਰ ਕਹਿ ਲਈਏ, ਠੀਕ ਹੈ, ਜਾਂ ਨਵਾਂ ਧੜਾ ਕਹਿ ਲਈਏ ਅਕਾਲੀ ਦਲ ਦਾ, ਜੋ ਜਿਵੇਂ ਜੋ ਮਰਜ਼ੀ ਨਾਮ ਦੇ ਦਿਓ ਉਹਨੂੰ, ਇਹ ਉਦੋਂ ਤੋਂ ਵਰਤਾਰਾ ਚੱਲ ਰਿਹਾ ਜਦੋਂ ਤੋਂ ਉਹਨਾਂ ਨੇ ਇੱਕ ਅਰਜ਼ੀ ਸ਼੍ਰੀ ਅਕਾਲ ਤਖਤ ਸਾਹਿਬ ਦਿੱਤੀ ਸੀ ਕਿ ਸਾਡੇ 'ਚ ਕੁਝ ਗਲਤੀਆਂ, ਸਾਡੇ ਤੋਂ ਕੁਝ ਗਲਤੀਆਂ ਹੋਈਆਂ, ਸੁਖਬੀਰ ਬਾਦਲ ਤੋਂ ਗਲਤੀਆਂ ਹੋਈਆਂ ਤੇ ਉਹਦਾ ਨਿਪਟਾਰਾ ਕੀਤਾ ਜਾਵੇ ਜਾਂ ਜੇ ਤਲਬ ਕੀਤਾ ਜਾਵੇ।
ਹੂੰ ਹੂੰ ਹੂੰ
ਜੋ ਵੀ ਉਹਦੇ 'ਚ ਲਿਖਿਆ ਉਹ ਸਾਰੇ ਦਰਸ਼ਕਾਂ ਨੇ ਪੜ੍ਹਿਆ ਹੀ ਹੈ, ਵਾਰ-ਵਾਰ ਦੁਹਰਾਉਣ ਦੀ ਲੋੜ ਨਹੀਂ।
ਬਿਲਕੁਲ।
ਤਾਂ ਉਸ ਤੋਂ ਬਾਅਦ ਲਗਾਤਾਰ ਇੱਕ ਦੂਜੇ ਤੇ ਇਲਜ਼ਾਮਬਾਜ਼ੀ, ਚਾਹੇ ਉਹ ਸਿੰਘ ਸਾਹਿਬ ਨਵੇਂ ਆ ਚਾਹੇ ਪੁਰਾਣੇ ਆ, ਤੇ ਉਹਨੂੰ ਇਲਜ਼ਾਮ ਜਿਹੜੇ ਲੱਗਦੇ ਆ ਉਹਨੂੰ ਜਿਸ ਮਰਜ਼ੀ ਰੂਪ 'ਚ ਕਹਿ ਲਓ, ਅਪੀਲ ਦੇ ਰੂਪ 'ਚ ਵੀ ਹੋ ਰਹੀ ਹੈ ਤੇ ਦਲੀਲ ਦੇ ਰੂਪ 'ਚ ਵੀ ਹੋ ਰਹੀ ਹੈ ਇਲਜ਼ਾਮਬਾਜ਼ੀ, ਤੇ ਕਈ ਵਾਰ ਕਿਰਦਾਰ ਕੁਸ਼ੀ ਦੇ ਰੂਪ ਵਿੱਚ ਵੀ ਹੋ ਰਹੀ ਹੈ।
ਹੂੰ ਬਿਲਕੁਲ।
ਜੇ ਆਪਾਂ ਕੱਲਾ ਕਹੀਏ ਕਿ ਸੁਖਬੀਰ ਸਿੰਘ ਬਾਦਲ ਤੇ ਇਲਜ਼ਾਮ ਲੱਗ ਰਹੇ ਆ, ਉਹ ਨਹੀਂ।
ਹੂੰ
ਜੇ ਆਪਾਂ ਕਹੀਏ ਕਿ ਕੱਲੇ Giani Harpreet Singh ਤੇ ਲੱਗ ਰਹੇ ਆ, ਨਹੀਂ। ਆਪਾਂ ਦੇਖਿਆ ਪਿੱਛੇ ਤਾਂ Giani Harpreet Singh ਨੇ ਵੀ ਜਿਹੜੇ ਮੌਜੂਦਾ ਸਿੰਘ ਕੁਲਦੀਪ ਸਿੰਘ ਗੜਗਾਜੂ ਉਹਨਾਂ ਲਈ ਵੀ ਕੁਝ ਕਿਹਾ ਸੀ, ਤੇ ਉਹਦਾ ਮਾਮਲਾ ਇੱਥੋਂ ਤੱਕ ਵੀ ਸਵਾਲ ਜਵਾਬ ਹੋ ਗਏ ਸੀ ਕਿ ਕੀ ਤਲਬ ਕੀਤਾ ਜਾਏਗਾ।
ਬਿਲਕੁਲ।
ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਦੇ ਬਾਰੇ ਵੀ ਕਾਫੀ ਕੁਝ ਹੋਇਆ। ਤਾਂ ਹੁਣ ਜਿਹੜਾ ਨਵਾਂ ਗਿਆਨੀ ਰਘਬੀਰ ਸਿੰਘ ਜਿਹੜੇ ਸਾਬਕਾ ਸਿੰਘ ਸਾਹਿਬ ਨੇ, ਤੇ ਇਹਨਾਂ ਦੀ ਟਰਮ ਇਕੱਠੀ ਸੀ, ਤੁਹਾਨੂੰ ਇਹ ਵੀ ਪਤਾ ਕਿ ਗਿਆਨੀ ਰਘਬੀਰ ਸਿੰਘ ਗਿਆਨੀ ਸੁਲਤਾਨ ਸਿੰਘ ਤੇ Giani Harpreet Singh, ਤਿੰਨਾਂ ਦੀ ਟਰਮ ਇਕੱਠੀ ਸੀ।
ਹੂੰ ਬਿਲਕੁਲ, ਹਾਂ। Harpreet Singh
ਜਿਹੜੀ ਇਹ ਪੰਜ ਮੈਂਬਰੀ ਕਮੇਟੀ ਬਣੀ ਹੈ, ਤਿੰਨਾਂ ਪੰਜ ਮੈਂਬਰੀ ਕਮੇਟੀ, ਸੱਤ ਮੈਂਬਰੀ, ਤਿੰਨਾਂ ਸਿੰਘ ਸਾਹਿਬ ਨੇ ਹੀ ਟਰਮ 'ਚ ਬਣੀ ਸੀ।
ਬਣਾਈ ਸੀ।
ਤੇ ਜਿਹੜਾ ਇਹ ਦੋਨਾਂ ਅਕਾਲੀ ਦਲ ਦੇ ਦੋ ਧੜੇ ਬਣੇ ਆ, ਤਾਂ ਇਹਨਾਂ ਸਿੰਘ ਸਾਹਿਬਾਂ ਦੇ ਜਿਹੜੇ ਜਦੋਂ ਧਾਰਮਿਕ ਜਿਹੜੀ ਆਪਾਂ ਸਜ਼ਾ ਕਹਿ ਦਿਓ, ਵੈਸੇ ਸਜ਼ਾ ਨਹੀਂ ਹੁੰਦੀ ਉਹ, ਠੀਕ ਹੈ, ਤਾਂ ਫਿਰ ਵੀ ਚਲੋ ਉਹਨੂੰ ਆਪਾਂ ਸਜ਼ਾ ਦੇ ਰੂਪ ਦੇ ਵਿੱਚ ਵੀ ਕਹਿ ਦਿੰਦੇ ਹਾਂ ਕਿ ਧਾਰਮਿਕ ਲਾਈ ਗਈ, ਇਹ ਇਹਨਾਂ ਦੇ ਟਰਮ ਦੇ ਵਿੱਚ ਹੋਇਆ।
ਹੂੰ ਕਰ ਕਰ ਹੂੰ
ਤਾਂ ਇੱਕ ਵਾਰ ਆਪਾਂ ਉਸ ਤੇ ਜ਼ਰੂਰ ਨਜ਼ਰ ਮਾਰਦੇ ਹਾਂ ਜੋ ਕੱਲ ਸਿੰਘ ਸਾਹਿਬ ਜਿਹੜੇ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਗਿਆਨੀ ਰਘਵੀਰ ਸਿੰਘ ਨੇ ਕਿਹਾ, ਆਪਾਂ ਉਸ ਤੇ ਇੱਕ ਵਾਰ ਨਜ਼ਰ ਮਾਰਦੇ ਹਾਂ ਕਿ ਉਹਨਾਂ ਨੇ ਕਿਹਾ ਕੀ ਆ।
ਰਘਬੀਰ ਸਿੰਘ
ਅ, ਦੇਖੋ, ਜੇ ਕੋਈ ਮੈਨੂੰ ਕਹੇਗਾ ਤੇ ਮੈਂ ਇਹ ਕਹਾਂਗਾ ਕਿ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਹੀਐ। ਜਿਸ ਥਾਂ ਤੇ ਆ ਕੇ ਰਾਜੇ, ਮਹਾਰਾਜੇ, ਸ਼ਾਹ, ਪਾਤਸ਼ਾਹ, ਉਮਰਾਵ, ਸਿਕਦਾਰ, ਚੌਧਰੀ, ਸ਼ਾਹੂਕਾਰ ਜਿੰਨੇ ਵੀ ਨੇ, ਜੋ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਝੁਕਦੇ ਨੇ, ਐਸੇ ਦਰ ਨੂੰ ਛੱਡ ਕੇ ਤੇ ਕਿਸੇ ਹੋਰ ਦੀ ਚਾਕਰੀ ਜੇ ਕੋਈ ਮੈਨੂੰ ਪੁੱਛੇਗਾ ਤੇ ਮੈਂ ਬਿਲਕੁਲ ਨਹੀਂ ਕਰਾਂਗਾ। ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਤੁਸੀਂ ਆ ਤੁਸੀਂ ਵੀ ਕੋਈ ਫੈਸਲਾ ਲਿਆ ਕਿ ਅ, ਤੁਸੀਂ ਵੀ ਸਿਆਸਤ 'ਚ ਆ ਸਕਦੇ ਹੋ ਜਾਂ Giani Harpreet Singh ਦਾ ਹਿੱਸਾ ਬਣ ਸਕਦੇ ਹੋ, ਉਹਨਾਂ ਦੀ ਪਾਰਟੀ ਦਾ ਹਿੱਸਾ ਬਣ ਸਕਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ?
ਅ, ਦੇਖੋ, ਮੈਂ ਬੇਨਤੀ ਕਰ ਚੁੱਕਾ ਹਾਂ ਕਿ ਗੁਰੂ ਰਾਮਦਾਸ ਦੇ ਦਰ ਤੋਂ ਵੱਡਾ ਹੋਰ ਕੋਈ ਦਰ ਨਹੀਂ ਹੈ। ਮੈਂ ਗੁਰੂ ਰਾਮਦਾਸ ਦੇ ਦਰ ਦਾ ਸੇਵਾਦਾਰ ਹਾਂ ਔਰ ਬਾਬਾ ਬੁੱਢਾ ਸਾਹਿਬ ਦੀ ਗੱਦੀ ਦਾ ਸੇਵਾਦਾਰ ਹਾਂ। ਇਹ ਤੋਂ ਵੱਡੀ ਸੇਵਾ ਜਹਾਨ ਦੇ ਵਿੱਚ ਕੀ, ਖੰਡਾਂ ਬ੍ਰਹਮੰਡਾਂ ਦੇ ਵਿੱਚ ਕਿਤੇ ਵੀ ਇਹ ਤੋਂ ਵੱਡੀ ਨਾ ਕੋਈ ਸਥਾਨ ਹੈ ਤੇ ਨਾ ਕੋਈ ਇਹ ਤੋਂ ਵੱਡੀ ਸੇਵਾ ਹੈ। ਤੇ ਐਸੀ ਸੇਵਾ ਛੱਡ ਕੇ ਜੋ ਕੋਈ ਸਿਆਸਤ ਹੈ, ਉਹਦੇ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ।
ਦੇਖੋ, ਗਿਆਨੀ ਰਘਵੀਰ ਸਿੰਘ ਨੇ ਗੱਲ ਕਹੀ ਹੈ, ਉਹਨਾਂ ਨੂੰ ਇੱਕ ਸਵਾਲ ਕੀਤਾ ਸੀ ਕਿ ਕੀ ਤੁਸੀਂ ਵੀ Giani Harpreet Singh ਵਾਂਗ ਕਿਸੇ ਰਾਜਨੀਤੀ 'ਚ ਜਾਣ ਦੀ ਇੱਛਾ ਹੈ, ਜਾ ਸਕਦੇ ਹੋ?
ਹੂੰ ਹੂੰ
ਤਾਂ ਉਹਨਾਂ ਨੇ ਇਹ ਕਿਹਾ ਵੀ ਮੇਰੇ ਲਈ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਗੁਰੂ ਰਾਮਦਾਸ ਦੀ ਨਗਰੀ ਸਭ ਤੋਂ ਮੁਕੱਦਸ ਸਥਾਨ ਹੈ, ਵੀ ਜਿਹੜੀ ਇਹ ਸੇਵਾ ਜਿਹੜੀ ਵੱਡੇ ਕਰਮਾਂ ਨਾਲ ਮਿਲਦੀ ਹੈ, ਤਾਂ ਇਹ ਸੇਵਾ ਉਹਨਾਂ ਨੇ ਕਿਹਾ ਕਿ Giani Harpreet Singh ਨੂੰ ਵੀ ਪ੍ਰਧਾਨ ਨਹੀਂ ਬਣਨਾ ਚਾਹੀਦਾ ਸੀ।
ਹੂੰ ਹੂੰ ਬਿਲਕੁਲ। ਹਾਂ, ਉਹਨਾਂ ਨੇ ਇੱਕ ਜ਼ਿਕਰ ਕੀਤਾ ਹੈ ਵੀ ਜੇਕਰ ਇੰਨੀ ਵੱਡੀ ਸੇਵਾ ਗੁਰੂ ਰਾਮਦਾਸ ਜੀ ਦੇ ਦਰ ਦੇ ਉੱਪਰ ਕੀਤੀ ਹੈ ਤੇ ਹੁਣ ਪ੍ਰਧਾਨ ਬਣ ਕੇ ਮੈਨੂੰ ਲੱਗਦਾ ਹੈ ਵੀ ਇਦਾਂ ਦਾ ਕੰਮ ਜਿਹੜਾ ਨਹੀਂ ਕਰਨਾ ਚਾਹੀਦਾ ਸੀ ਆਪਣੇ ਤੌਰ ਤੇ ਉਹਨਾਂ ਨੇ ਨਸੀਹਤ ਦਿੱਤੀ।
ਬਿਲਕੁਲ ਬਿਲਕੁਲ ਉਹਨਾਂ ਨੇ ਹੀ ਕਿਹਾ ਕਿ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਸੀ। ਪਰ ਮੈਂ ਇੱਥੇ ਇੱਕ ਇਸ ਆਪਾਂ ਜਿਹੜੇ ਗੱਲਬਾਤ ਕਰ ਰਹੇ ਨੂੰ ਅੱਗੇ ਵਧਾਵਾਂਗੇ, ਪਰ ਉਸ ਤੋਂ ਪਹਿਲਾਂ ਮੈਂ ਇੱਕ ਗੱਲ ਤੁਹਾਡੇ ਧਿਆਨ 'ਚ ਵੈਸੇ ਸਾਰਿਆਂ ਦੇ ਹੈ ਹੀ ਆ, ਪਰ ਉਹਨੂੰ ਆਪਾਂ ਰਿਪੀਟ ਕਰਨਾ ਇੱਥੇ ਮੈਨੂੰ ਲੱਗਦਾ ਵੀ ਥੋੜਾ ਜਿਹਾ ਜੇ ਆਪਾਂ ਜ਼ਿਆਦਾ ਨਹੀਂ, ਕਿ ਗਿਆਨੀ ਰਘਵੀਰ ਸਿੰਘ ਵੀ ਅੱਜ ਉਹ ਇਹ ਗੱਲ ਕਹਿ ਰਹੇ ਹੈ ਕਿ ਸ੍ਰੀ ਗੁਰੂ ਰਾਮਦਾਸ ਦੇ ਦਰ ਤੋਂ ਵੱਡਾ ਦਰ ਕੋਈ ਨਹੀਂ, ਜਿਨ੍ਹਾਂ ਨੇ ਇਹ ਸੇਵਾ ਕੀਤੀ ਹੈ ਇਸ ਤੋਂ ਅੱਗੇ ਕੋਈ ਸੇਵਾ ਵੱਡੀ ਨਹੀਂ।
ਹੂੰ ਹੂੰ
ਉਹ ਗੱਲ ਠੀਕ ਹੈ, ਤੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਪ੍ਰਧਾਨ ਨਹੀਂ ਬਣਨਾ ਚਾਹੀਦਾ ਸੀ, ਤੁਹਾਨੂੰ ਸਿਆਸਤ 'ਚ ਨਹੀਂ ਆਉਣਾ ਚਾਹੀਦਾ ਸੀ।
ਹੂੰ
ਪਰ Giani Raghbir Singh ਨੇ ਵੀ, ਤੁਹਾਡੇ ਯਾਦ ਹੈ ਕਿ ਆਪਾਂ ਉਸ ਤੇ ਵੀ ਇੱਕ ਦੋ ਵਾਰ ਪਹਿਲਾਂ ਪ੍ਰੋਗਰਾਮ ਕੀਤੇ ਸੀ, Giani Raghbir Singh ਖੁਦ ਸ਼੍ਰੀ ਅਕਾਲ ਤਖਤ ਸਾਹਿਬ, ਗੁਰੂ ਰਾਮਦਾਸ ਦੀ ਨਗਰੀ, ਗੁਰੂ ਰਾਮਦਾਸ ਦਾ ਦਰਬਾਰ, ਗੁਰੂ ਰਾਮਦਾਸ ਦਾ ਦਰ ਤੋਂ ਵਿਸ਼ਵਾਸ ਉਠਾ ਕੇ ਤੇ ਦੁਨਿਆਵੀ ਅਦਾਲਤ 'ਚ ਗਏ ਸੀ।
ਹੂੰ ਹਾਂ ਹੂੰ ਹਾਂ ਬਿਲਕੁਲ, ਫਿਰ ਉਸ ਤੋਂ ਬਾਅਦ
ਠੀਕ, ਬਿਲਕੁਲ ਦੁਨਿਆਵੀ ਅਦਾਲਤ 'ਚ ਗਏ ਸੀ। ਜਦੋਂ ਸਿੱਖ ਸੰਸਥਾਵਾਂ ਵੱਲੋਂ, ਸਿੱਖ ਸੰਗਤ ਵੱਲੋਂ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਿੱਖਾਂ ਵੱਲੋਂ ਜਦੋਂ ਉਸ ਚੀਜ਼ ਦਾ ਵਿਰੋਧ ਕੀਤਾ ਗਿਆ, ਤਾਂ ਫਿਰ Giani Raghbir Singh ਨੇ ਆਪਣੀ ਪਟੀਸ਼ਨ ਜਿਹੜੀ ਵਾਪਸ ਲਈ ਸੀ।
ਹੂੰ ਵਾਪਸ ਲੈ ਲਈ।
ਪਰ ਅੱਜ ਸਾਨੂੰ ਉਹ ਕਹਿਣਾ ਬੜਾ ਸੌਖਾ ਲੱਗਦਾ ਹੈ ਕਿ ਆਪਾਂ ਕਿਸੇ ਨੂੰ ਇਹ ਗੱਲ ਠੀਕ ਹੈ, ਉਹਨਾਂ ਦੀ ਗੱਲ ਮਾੜੀ ਨਹੀਂ, ਜੇ ਆਪਾਂ ਇਹ ਕਹੀਏ ਕਿ ਉਹ ਸਭ ਤੋਂ ਵੱਡਾ ਜਿਹੜਾ ਸਥਾਨ ਸੀਗਾ ਜਿੱਥੇ Giani Harpreet ਸਿੰਘ, ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ, ਜਿੱਥੋਂ ਉਹ ਜਿਹੜੀ ਸੇਵਾ ਉਹਨਾਂ ਨੇ ਕੀਤੀ ਹੈ, ਤੇ ਦੂਜੇ ਪਾਸੇ ਕਹੀਏ ਤਾਂ ਅੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਜੋ ਸੇਵਾ ਕਰ ਰਹੇ ਆ, ਤੇ ਸਭ ਤੋਂ ਉੱਚਾ ਸਥਾਨ ਹੈ, ਉਸ ਤੋਂ ਵੱਡਾ ਸਥਾਨ ਕੋਈ ਨਹੀਂ ਹੈਗਾ।
ਹੂੰ ਸੇਵਾ ਕਰਨਾ। ਹੂੰ ਇੱਕ ਰਮਾਨ ਜੀ, ਫਿਰ ਉਸ ਤੋਂ ਬਾਅਦ ਜੇਕਰ ਆਪਾਂ ਜ਼ਿਕਰ ਕੀਤੀ ਜਾਵੇ ਤਾਂ Giani Harpreet Singh ਨੇ ਵੀ ਉਹਦਾ ਜਵਾਬ ਦਿੱਤਾ। ਜੇਕਰ ਆਪਾਂ ਗੱਲ ਕੀਤੀ ਜਾਵੇ ਕਿ ਉਹਨਾਂ ਨੇ ਸਮਝਿਆ ਸਹੀ ਹੈ ਕਿ ਜੇਕਰ ਗੁਰੂ ਰਾਮਦਾਸ ਦੀ ਨਗਰੀ ਹੈ, ਉਹਦੀ ਸਭ ਤੋਂ ਵੱਡੀ ਸੇਵਾ ਹੈ, ਕਿ ਮੈਂ ਸਿਆਸਤ ਦੇ ਵਿੱਚ ਆ ਗਿਆ, ਉਹਦਾ ਜਵਾਬ ਫਿਰ ਕੀ ਦੱਸੀ ਸਮਝੀਏ?
ਦੇਖੋ ਉਹਨਾਂ ਉਹਨਾਂ ਨੇ ਦੇਖੋ ਪਹਿਲਾਂ ਤਾਂ ਮੈਂ ਗਿਆਨੀ ਰਘਬੀਰ ਸਿੰਘ ਦੀ ਆਪਾਂ ਬ੍ਰੇਕ ਤੋਂ ਪਹਿਲਾਂ ਗੱਲ ਕੀਤੀ ਹੈ ਕਿ ਉਹਨਾਂ ਨੇ ਵੀ ਇੱਕ ਵਾਰ ਦੁਨਿਆਵੀ ਅਦਾਲਤ ਦਾ ਸਹਾਰਾ ਲਿਆ ਸੀ, ਪਰ ਉਦੋਂ ਉਹਨਾਂ ਦੇ ਉਹ ਯਾਦ ਨਹੀਂ ਸੀ ਕਿ ਗੁਰੂ ਰਾਮਦਾਸ ਦਾ ਦਰ ਸਭ ਤੋਂ ਵੱਡਾ, ਮੈਂ ਸੇਵਾ ਕਰ ਰਿਹਾ, ਜੇਕਰ ਤੁਹਾਨੂੰ ਸੇਵਾ ਮੁਕਤ ਕਰਤਾ ਤਾਂ ਤੁਹਾਨੂੰ ਐਸਜੀਪੀਸੀ ਦੀ ਨੌਕਰੀ ਦਾ ਖਤਰਾ ਹੋ ਗਿਆ ਸੀ, ਠੀਕ ਹੈ, ਕਿ ਮੇਰੀ ਨੌਕਰੀ ਜਾ ਰਹੀ ਹੈ, ਨੌਕਰੀ ਬਚਾਉਣ ਲਈ ਤੁਸੀਂ ਦੁਨਿਆਵੀ ਅਦਾਲਤ ਗਏ।
ਹੂੰ ਜੀ ਹਾਂ ਬਿਲਕੁਲ। ਹੂੰ
ਹੁਣ ਗੱਲ Giani Harpreet Singh ਦੀ। Giani Harpreet Singh ਨੇ ਜਵਾਬ 'ਚ ਕਿਹਾ ਕਿ ਮੈਂ ਕੋਈ ਰੇਤੇ ਬਜਰੀ ਠੇਕੇ ਨਹੀਂ ਲੈਣੇ, ਮੈਂ ਪੰਥ ਦੀ ਸੇਵਾ ਕਰਨੀ ਹੈ।
ਹੂੰ ਬਿਲਕੁਲ।
ਪਹਿਲੀ ਗੱਲ ਤਾਂ ਇਹ ਕਿ ਪੰਥ ਦੀ ਸੇਵਾ ਜੇ ਅਸੀਂ, ਜਿਵੇਂ ਪਹਿਲਾਂ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਜੇ ਅਸੀਂ ਸ੍ਰੀ ਗੁਰੂ ਰਾਮਦਾਸ ਦੇ ਸਭ ਤੋਂ ਵੱਡੇ ਉੱਚੇ ਦਰ ਤੇ ਬੈਠ ਕੇ ਨਹੀਂ ਕਰ ਸਕੇ ਤੇ ਫਿਰ ਅਸੀਂ ਸੇਵਾ ਰਾਜਨੀਤੀ ਕਰਕੇ ਵੀ ਨਹੀਂ ਕਰ ਸਕਦੇ। Giani Harpreet Singh ਸ਼ੁਰੂ ਤੋਂ, ਮੈਂ ਤੁਹਾਨੂੰ ਦੋ ਕੁ ਚੀਜ਼ਾਂ ਜ਼ਿਕਰ ਵੀ ਕਰਾਂਗਾ ਕਿ ਉਹਨਾਂ ਨੂੰ ਸ਼ੁਰੂ ਤੋਂ ਸ਼ੌਕ ਸੀ, ਮੈਨੂੰ ਲੱਗਦਾ ਵੀ ਰਾਜਨੀਤੀ ਕਰਨੀ ਹੈ, ਰਾਜਨੀਤੀ 'ਚ ਆਉਣਾ ਹੈ, ਵੀ ਪ੍ਰਧਾਨ ਬਣਨਾ ਜਾਂ ਨਹੀਂ ਬਣਨਾ ਜਾਂ ਕਿਵੇਂ ਬਣੇ ਉਹ ਅਲੱਗ ਹੈ, ਪਰ ਉਹਨਾਂ ਨੂੰ ਮੈਨੂੰ ਲੱਗਦਾ ਕਿ ਉਹਨਾਂ ਨੂੰ ਦਿਲਚਸਪੀ ਸੀ ਕਿ ਮੈਂ ਰਾਜਨੀਤੀ ਦੇ ਵਿੱਚ ਆਉਣਾ।
ਹਾਂ ਵਿਸ਼ਾਲ। ਹੂੰ ਹੂੰ
ਇੱਕ ਤਾਂ ਜਦੋਂ ਤੁਸੀਂ ਦੇਖਿਆ ਕਿ ਕੋਈ ਵੀਡੀਓ ਵਾਇਰਲ ਹੋਈਆਂ ਉਹਨਾਂ ਦੀਆਂ ਕਈ, ਇੱਕ ਦੇ ਵਿੱਚ ਉਹਨਾਂ ਨੇ ਕਿਹਾ ਕਿ ਹਾਂ ਸਾਡੀ ਦਿੱਲੀ ਵਾਲਿਆਂ ਨਾਲ ਯਾਰੀ ਹੈ, ਉਹ ਬੜੀ ਵਾਇਰਲ ਹੋਈ ਵੀਡੀਓ।
ਨਾ ਯਾਰ ਯਾਰ ਬਿਲਕੁਲ। ਉਹਨਾਂ ਇਹਨਾਂ ਨੂੰ ਰੁਪਾਲਾ ਜੀ ਮੇਰੇ ਹਿਸਾਬ ਨਾਲ ਇਹ ਵੀ ਪਤਾ ਹੈ ਕਿ ਜਿਹੜਾ ਮੀਡੀਆ ਕੀ ਕੈਚ ਕਰਦਾ, ਜਦੋਂ ਉਹਨਾਂ ਦੀ ਸਪੀਚ ਹੁੰਦੀ ਹੈ, ਉਹ ਮੈਨੂੰ ਲੱਗਦਾ ਕੁਝ ਜਿਹੜੀਆਂ ਸਪੀਚਾਂ ਨੇ ਉਹ ਰਾਜਨੀਤੀ ਨੂੰ ਵੀ ਜਿਹੜਾ ਕਿਤੇ ਨਾ ਕਿਤੇ ਕੈਚ ਕਰਦੀਆਂ ਨੇ, ਜੇਕਰ ਆਪਾਂ ਗੱਲਾਂ ਬਾਤਾਂ ਦਾ ਜ਼ਿਕਰ ਕਰੀਏ।
ਨਹੀਂ, ਉਹ ਉਹ ਤਾਂ ਹੈ ਹੀ ਹੈ। ਦੇਖੋ ਵੈਸੇ ਤਾਂ ਜੋ ਮੇਰੀ ਨਿੱਜੀ ਰਾਏ ਆ, ਠੀਕ ਹੈ, ਮੇਰੇ ਖਿਆਲ ਦੇ ਵਿੱਚ ਇਸ ਚੀਜ਼ ਨਾਲ ਕਾਫੀ ਜਿਹੜੇ ਸਿੱਖ ਚਿੰਤਕ ਆ, ਜਿਹੜੇ ਸਿੱਖ ਮਸਲਿਆਂ ਨੂੰ ਉਠਾਉਂਦੇ ਆ, ਉਹ ਵੀ ਸ਼ਾਇਦ ਸਹਿਮਤ ਹੋਣਗੇ।
ਹੂੰ
ਕਿ ਜਦੋਂ ਅਸੀਂ ਇੱਕ ਸਿੰਘ ਸਾਹਿਬ ਦੀ ਪਦਵੀ ਤੇ ਬੈਠਦੇ ਹਾਂ ਜਾਂ ਬਾਬਾ ਬੁੱਢਾ ਜੀ ਦੀ ਪਦਵੀ ਤੇ ਬੈਠਦੇ ਹਾਂ, ਤਾਂ ਇਹ ਨਹੀਂ ਕਿ ਅਸੀਂ ਦੁਨਿਆਵੀ ਲੋਕਾਂ ਦੇ ਵਿੱਚ ਨਹੀਂ ਵਿਚਰ ਸਕਦੇ, ਵਿਚਰ ਸਕਦੇ ਹਾਂ, ਸਮਾਜਿਕ ਤਾਣੇ ਬਾਣੇ 'ਚ ਤਾਂ ਉਹ ਅਲੱਗ ਗੱਲ ਹੈ, ਪਰ ਸਾਨੂੰ ਜਿਹੜੀ ਰਾਜਨੀਤਿਕ ਸਰੋਕਾਰ ਆ ਪਾਰਟੀਆਂ ਦਾ ਹੋਰ ਉਹਨਾਂ ਚੋਂ ਕਾਫੀ ਦੂਰ ਰਹਿਣਾ ਚਾਹੀਦਾ ਰਾਜਨੀਤਿਕ ਲੋਕਾਂ ਤੋਂ।
ਹੂੰ ਬਿਲਕੁਲ।
ਤਾਂ Giani Harpreet Singh, ਇੱਕ ਤੋਂ ਵੀਡੀਓ ਦੀ ਆਪਾਂ ਜ਼ਿਕਰ ਕੀਤਾ, ਫਿਰ ਇਹ ਕਈ ਇਹਨਾਂ ਦੇ ਵੀਡੀਓ ਆਡੀਓ ਵਾਇਰਲ ਹੋਈਆਂ ਤੇ ਕੁਝ ਲੀਡਰਾਂ ਨਾਲ ਗੱਲਬਾਤ ਕਰਦੇ ਦੀਆਂ, ਫਿਰ ਇਹ ਕੁਝ ਲੀਡਰਾਂ ਦੇ ਵਿਆਹਾਂ ਦੇ ਵਿੱਚ ਅਰਦਾਸਾਂ ਉਹਨਾਂ ਦੇ ਜਿਹੜੀਆਂ ਕਰਦੇ ਆਪਾਂ ਉਹ ਦੇਖਿਆ ਬਤੌਰ ਸਿੰਘ ਸਾਹਿਬ।
ਹੂੰ ਹੂੰ
ਤਾਂ ਉਸ ਤੋਂ ਬਾਅਦ ਇੱਕ ਵਾਰ ਇਹਨਾਂ ਨੂੰ ਇੱਕ ਸਵਾਲ ਕੀਤਾ ਸੀ ਕਿਸੇ ਮੀਡੀਆ ਪਰਸਨ ਨੇ ਕਿ ਜਦੋਂ ਦੋ ਧੜਿਆਂ ਦੀ ਗੱਲ ਚੱਲ ਰਹੀ ਸੀ, ਇੱਕ ਪਾਸੇ ਅਕਾਲੀ ਦਲ ਬਾਦਲ ਸੀ ਤੇ ਦੂਜੇ ਪਾਸੇ ਸੁਧਾਰ ਲਹਿਰ, ਤਾਂ ਇਹਨਾਂ ਨੂੰ ਕਿਹਾ ਸੀ ਵੀ ਜੇ ਤੁਸੀਂ ਪ੍ਰਧਾਨ ਬਣ ਸਕਦੇ ਹੋ, ਤਾਂ ਇਹਨਾਂ ਨੇ ਉਦੋਂ ਇੱਕ ਇੱਛਾ ਜ਼ਾਹਰ ਕੀਤੀ, ਇਹਨਾਂ ਚੋਂ ਝਲਕ ਰਹੀ ਸੀ ਵੀ ਜੇ ਦੋ ਧੜੇ ਇਕੱਠੇ ਹੋ ਜਾਣ ਤਾਂ ਸੋਚਾਂਗੇ।
ਹੂੰ ਹੂੰ ਬਿਲਕੁਲ ਸੋਚਾਂਗੇ।
ਤਾਂ ਇਹ ਕਈ ਚੀਜ਼ਾਂ ਉਹ ਹੈਗੇ ਨੇ ਜਿੱਥੋਂ ਇਹ ਲੱਗ ਰਹੇ ਸੀ ਕਿ ਸ਼ਾਇਦ Giani Harpreet Singh ਸ਼ੁਰੂ ਤੋਂ ਰਾਜਨੀਤੀ ਤੇ ਦਿਲਚਸਪੀ ਰੱਖਦੇ ਆ।
ਨੀਤੀ।
ਔਰ ਇੱਕ ਹੋਰ ਵੱਡੀ ਗੱਲ, ਜਦੋਂ ਇਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਤੇ ਆਪਾਂ ਇੱਕ ਵਾਰੀ ਮੈਨੂੰ ਲੱਗਦਾ ਵੀ ਆਪਾਂ Giani Harpreet Singh ਨੇ ਜੋ ਕਿਹਾ ਉਸ ਤੇ ਨਜ਼ਰ ਜ਼ਰੂਰ ਮਾਰ ਲਈ ਇੱਕ ਵਾਰ ਸਰਕਾਰ ਨੂੰ, ਠੀਕ ਹੈ।
ਹੂੰ ਹਾਂ ਬਿਲਕੁਲ, ਦਰਸ਼ਕਾਂ ਨੂੰ ਖਾਸ ਤੌਰ ਤੇ ਉਹ ਵੀ ਸਾਂਝਾ ਕਰ ਦਿੰਦੇ ਆ। ਜਦੋਂ ਕਿ Giani Raghbir Singh ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਜਵਾਬ ਤਾਂ ਦਿੱਤਾ, ਤਾਂ ਉਸ ਤੋਂ ਬਾਅਦ Giani Harpreet Singh ਨੇ ਉਸ ਦਾ ਕੀ ਜ਼ਿਕਰ ਕੀਤਾ, ਉਹ ਦਰਸ਼ਕਾਂ ਨਾਲ ਅਸੀਂ ਕਲਿੱਪ ਜਿਹੜਾ, ਯਾਨੀ ਕਿ ਉਹ ਵੀਡੀਓ ਜੋ ਮੀਡੀਆ ਵੱਲੋਂ ਸਵਾਲ ਕੀਤੇ ਗਏ ਸੀ ਤਾਂ ਉਹਨਾਂ ਨੇ ਕੀ ਕੁਝ ਕਿਹਾ, ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਜਿਹੜੀ ਦਾੜ੍ਹੀ ਦੀ ਇੱਜ਼ਤ, ਜੋ ਸਾਡੇ ਇਖਲਾਕ ਦੀ ਇੱਜ਼ਤ ਸਾਨੂੰ ਆਪਣੇ ਘਰ ਚੋਂ ਮਿਲਣੀ ਹੈ, ਉਹ ਕਿਤੋਂ ਹੋਰ ਨਹੀਂ ਮਿਲਣੀ। ਆਜੋ, ਚਲੋ ਉਦੋਂ ਚਲੇ ਗਏ ਕਿਉਂਕਿ ਪਹਿਰੇਦਾਰ ਮਾੜਾ ਹੋ ਗਿਆ, ਮਲਾਹ ਮਾੜਾ ਹੋ ਗਿਆ, ਪਰ ਹੁਣ ਆ ਜਾਓ। ਮੈਂ ਨਹੀਂ ਕਹਿੰਦਾ ਕਿ ਮੈਂ ਹੁਣ ਤੁਹਾਨੂੰ ਬਹੁਤ ਚੰਗਾ ਮਿਲ ਗਿਆ। ਮੇਰਾ ਤਾਂ ਆਪ ਸੱਚੀ ਗੱਲ ਹੈ, ਭਰੋਸਾ ਅਕਾਲ ਪੁਰਖ ਤੇ ਹੀ ਹੈ, ਪਰਮੇਸ਼ਵਰ ਤੇ ਭਰੋਸਾ ਹੈ, ਵਾਹਿਗੁਰੂ ਤੇ ਭਰੋਸਾ ਹੈ। ਉਹਨੇ ਮੇਰੇ ਤੋਂ ਕੀ ਕਰਾਉਣਾ ਹੈ, ਕੀ ਨਹੀਂ ਕਰਾਉਣਾ, ਕਿੱਧਰ ਲੈ ਕੇ ਜਾਣਾ ਹੈ, ਤਾਂਹ ਲੈ ਕੇ ਜਾਣਾ ਹੈ, ਥੱਲੇ ਲੈ ਕੇ ਜਾਣਾ ਹੈ, ਇਹ ਅਕਾਲ ਪੁਰਖ ਨੂੰ ਪਤਾ ਹੈ। ਪਰ ਮੈਨੂੰ ਨਾ ਵਿਸ਼ਵਾਸ ਬਹੁਤ ਹੈ, ਤੇ ਮੇਰਾ ਜਿਹੜਾ ਵਿਸ਼ਵਾਸ ਹੈ ਨਾ, ਉਹ ਮੈਨੂੰ ਅੰਦਰੋਂ ਬਾਰ-ਬਾਰ ਕਹਿੰਦਾ ਹੈ ਕਿ ਅਕਾਲ ਪੁਰਖ ਤੈਨੂੰ ਥੱਲੇ ਨਹੀਂ ਜਾਣ ਦੇਊਗਾ, ਪਰਮੇਸ਼ਵਰ ਤੈਨੂੰ ਥੱਲੇ ਨਹੀਂ ਜਾਣ ਦੇਊਗਾ। ਨਹੀਂ ਤਾਂ ਥੱਲੇ ਸੁੱਟਣ ਦੀ ਕੋਸ਼ਿਸ਼ ਬਹੁਤ ਕੀਤੀ, ਅੱਜ ਵੀ ਹੋ ਰਹੀ ਹੈ, ਬਹੁਤ ਕੋਸ਼ਿਸ਼ ਕੀਤੀ ਥੱਲੇ ਸੁੱਟਣ ਦੀ, ਪਰ ਮੇਰਾ ਸਹਾਰਾ ਮੇਰਾ ਪੰਥ ਬਣਿਆ, ਮੇਰਾ ਗੁਰੂ ਬਣਿਆ, ਔਰ ਅੱਗੋਂ ਵੀ ਮੇਰਾ ਪੰਥ ਔਰ ਮੇਰਾ ਗੁਰੂ ਜਿਹੜਾ ਹੈ ਉਹ ਮੇਰਾ ਸਹਾਰਾ ਬਣੇਗਾ। ਔਰ ਮੈਂ ਅਕਾਲ ਪੁਰਖ ਤੇ ਗੁਰੂ ਦੇ ਭਰੋਸੇ ਦੇ ਉੱਤੇ ਹੀ ਮੈਂ ਤੁਹਾਨੂੰ ਜਿਹੜਾ ਵਿਸ਼ਵਾਸ ਦਿਵਾਉਣਾ ਹੈ ਕਿ ਆਪਾਂ ਰਲ ਮਿਲ ਕੇ ਜਿਹੜਾ ਭਵ ਸਾਗਰ ਜਿਹੜਾ ਹੈ, ਜੋ ਮੰਝਧਾਰ 'ਚ ਸਾਡੀ ਬੇੜੀ ਡੁੱਬ ਗਈ ਹੈ, ਇਹਨੂੰ ਅਸੀਂ ਪਾਰ ਲਾਉਣਾ।
ਦੇਖੋ, ਉਹਨਾਂ ਨੇ ਆਪਣੇ ਜਵਾਬ ਦੇ ਵਿੱਚ ਤਾਂ ਉਹੀ ਆ ਵੀ ਪੰਥ ਦੀ ਜਿਹੜੀ ਸੇਵਾ ਉਹ ਕਰਨੀ ਹੈ, ਠੀਕ ਹੈ, ਚੰਗੀ ਗੱਲ ਹੈ।
ਹਾਂ, ਉਹਨਾਂ ਨੇ ਵੀ ਜ਼ਿਕਰ ਕੀਤਾ ਰਪਣ ਜੀ, ਮੈਂ ਇਲੈਕਸ਼ਨ ਨਹੀਂ ਲੜਨੀ, ਨਾ ਮੈਂ ਐਮਸੀ ਬਣਨਾ, ਨਾ ਮੈਂ ਰੇਤਾ ਬਜਰੀ ਦਾ ਕੋਈ ਹਿੱਸਾ ਪਾਉਣਾ, ਨਾ ਉਹ ਜਾਣੀ ਕਿ ਇਹਨਾਂ ਦੇ ਉਹ ਜਿਹੜਾ ਉਹਨਾਂ ਦੀ ਗੱਲ ਸੀ ਉਹ ਪੋਲੀਟੀਕਲ ਤਰੀਕੇ ਦੇ ਨਾਲ ਉਹਨਾਂ ਨੇ ਜਿਹੜਾ ਕੀਤੀ ਹੈ।
ਨਹੀਂ ਦੇਖੋ, ਤੁਸੀਂ ਪਹਿਲੀ ਗੱਲ ਤਾਂ ਲੋਕ ਅੱਜ ਕੱਲ੍ਹ ਪੋਲੀਟੀਕਲੀ ਲੋਕਾਂ ਦੇ ਵਿਸ਼ਵਾਸ ਕਰਨਾ ਬੰਦ ਕਰ ਗਏ।
ਹੂੰ ਬਿਲਕੁਲ।
ਠੀਕ ਹੈ, Giani Harpreet Singh ਇੱਕ ਧਾਰਮਿਕ ਸ਼ਖਸੀਅਤ ਸੀ, ਪਰ ਅੱਜ ਵੀ ਹੈਗੇ ਨੇ, ਪਰ ਅੱਜ ਉਹ ਬਤੌਰ ਇੱਕ ਰਾਜਨੀਤਿਕ ਲੀਡਰ ਲੋਕਾਂ ਦੇ ਵਿਚਰ ਰਹੇ ਆ, ਉਹ ਇੱਕ ਧਿਰ ਦੇ ਪ੍ਰਧਾਨ ਵਜੋਂ ਵਿਚਰ ਰਹੇ, ਇਸ ਕਰਕੇ ਉਹ ਰਾਜਨੀਤਿਕ ਸ਼ਖਸੀਅਤ ਹੈ, ਰਾਜਨੀਤਿਕ ਲੀਡਰ ਹੈ।
ਹੂੰ ਹੂੰ ਹਾਂ ਬਿਲਕੁਲ ਠੀਕ ਹੈ। ਹੂੰ
ਇਸ ਕਰਕੇ ਲੋਕ ਹੁਣ ਰਾਜਨੀਤਿਕ ਲੋਕਾਂ ਤੇ ਵਿਸ਼ਵਾਸ ਕਰਨਾ ਬੰਦ ਕਰ ਗਏ।
ਹੂੰ ਬਿਲਕੁਲ।
ਉਹਨਾਂ ਨੇ ਕਿਹਾ ਕਿ ਮੈਂ ਪ੍ਰਧਾਨ ਬਣ ਗਿਆ ਤੇ ਚੋਣ ਨਹੀਂ ਲੜਨੀ।
ਹੂੰ
ਕੱਲ ਤੁਸੀਂ ਇਹ ਕਹੋਗੇ ਮੈਂ ਪ੍ਰਧਾਨਗੀ ਤੋਂ ਅਸਤੀਫਾ ਦੇਤਾ ਤੇ ਹੁਣ ਮੈਂ ਚੋਣ ਲੜਨੀ ਆ, ਜਾਂ ਹੁਣ ਮੈਂ ਰਾਜ ਸਭਾ ਜਾ ਰਿਹਾ, ਜਾਂ ਹੁਣ ਮੈਂ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੀ ਆ, ਤਾਂ ਉਹਨੂੰ ਰੋਕਣਾ ਕਿਹਨੇ ਆ?
ਬਿਲਕੁਲ ਬਿਲਕੁਲ।
ਕੋਈ ਸਾਡਾ ਕੋਈ ਐਕਟ ਥੋੜਾ ਬਣ ਗਿਆ ਵੀ ਜੇ ਤੁਸੀਂ ਕਹਿਤਾ ਤਾਂ ਸਾਰੀ ਉਮਰ ਤੁਹਾਡੇ ਤੇ ਐਕਟ ਲਾਗੂ ਹੋ ਗਿਆ।
ਹੂੰ
ਤੁਸੀਂ ਕਹਿਤਾ ਠੀਕ ਆ, ਬਾਅਦ ਦੇ ਵਿੱਚ ਰਾਜਨੀਤਿਕ ਲੋਕ ਬਦਲ ਜਾਂਦੇ ਆ ਜਾਂ ਜਿਹੜੇ ਚੀਜ਼ਾਂ ਨੇ ਉਹ ਹੋ ਜਾਂਦੀਆਂ।
ਬਿਲਕੁਲ।
ਤਾਂ ਉਸ ਤੋਂ ਬਾਅਦ Giani Harpreet Singh, ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਉਹਨਾਂ ਦੇ ਜਿਹੜੀ ਰਾਜਨੀਤੀ 'ਚ ਉਹਨਾਂ ਦਾ ਜਿਹੜਾ ਦਿਲਚਸਪੀਆਂ ਨੇ ਉਹ ਕਾਫੀ ਦੇਰ ਤੋਂ। ਹੁਣ ਗੱਲ ਪ੍ਰਧਾਨਗੀ ਦੀ ਆ ਗਈ। Giani Harpreet Singh ਨੂੰ ਪ੍ਰਧਾਨ ਬਣਾਇਆ।
ਹੂੰ
ਜੇ ਤਾਂ ਇਹ ਗੱਲ Giani Harpreet Singh ਤੇ ਚੱਲਦੀ ਸਿਰਫ ਡੈਲੀਗੇਟ ਇਜਲਾਸ 'ਚ, ਤਾਂ ਫਿਰ ਉਸ ਤੇ ਸ਼ਾਇਦ ਚਰਚਾ ਨਾ ਹੁੰਦੀ।
ਹੂੰ
ਪਰ Giani Harpreet Singh ਦਾ ਨਾਮ ਤਾਂ ਇੱਕ ਦਿਨ ਦੋ ਦਿਨ ਪਹਿਲਾਂ ਹੀ ਉਹਨਾਂ ਦੇ ਇੱਕ ਲੀਡਰ ਨੇ ਦੱਸਤਾ ਸੀ, ਸੁਰਜੀਤ ਸਿੰਘ ਰਖੜਾ ਨੇ, ਕਿ ਅਸੀਂ
ਲਿਆ ਬਿਲਕੁਲ। ਤਾਂ ਹੀ ਰਵਾਨ ਜੀ, ਤਾਂ ਹੀ ਤਾਂ ਕਰਕੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਧੜੇ ਵਾਲੇ ਨੇ, ਜਿਹੜੇ ਉਹਨਾਂ ਦੇ ਸਮਰਥਕ ਨੇ, ਉਹ ਕਹਿੰਦਾ ਫਿਰ ਡੈਲੀਗੇਟ ਬਣਾਉਣ ਦਾ ਕੀ ਫਾਇਦਾ ਹੋਇਆ ਜੇਕਰ ਤੁਸੀਂ ਪ੍ਰਧਾਨ ਦਾ ਪਹਿਲੇ ਅਨਾਉਂਸ ਕਰਤਾ, ਫਿਰ ਉਸ ਤੋਂ ਅਸੀਂ ਕਹਿਤਾ ਵੀ ਆਹ ਪ੍ਰਧਾਨ ਬਣ ਗਏ, ਕਹਿੰਦਾ ਫਿਰ ਡੈਲੀਗੇਟ ਦਾ ਫਾਇਦਾ ਕੀ ਆ? ਉਹ ਵੀ ਤਾਂ ਜ਼ਿਕਰ ਕਰ ਰਹੇ ਨਾ।
ਨਹੀਂ, ਉਹੀ ਗੱਲ ਹੈ ਨਾ, ਉਹਨਾਂ ਦਾ ਨਾਮ ਤਾਂ ਪਹਿਲੇ ਹੀ ਅਨਾਉਂਸ ਹੋ ਗਿਆ ਸੀ, ਠੀਕ ਹੈ।
ਹਾਂ
ਇਸ ਕਰਕੇ ਜੇਕਰ ਉਹਨਾਂ ਨੇ ਨਹੀਂ ਬਣਨਾ ਸੀ, ਉਹ ਹੁਣ ਜਿਹੜੇ ਵਿਰੋਧੀ ਧਿਰ ਉਹ ਕਹਿੰਦੇ ਨੇ ਵੀ ਉਹ ਜਿਹੜਾ ਉਹਨੇ ਇੱਕ ਵੀਡੀਓ ਰਿਲੀਜ਼ ਕੀਤੀ ਸੀ ਵੀ ਮੈਂ ਨਹੀਂ ਬਣਨਾ, ਬੀਬੀ ਸਤਵੰਤ ਕੌਰ ਦਾ ਮੈਂ ਸਤਿਕਾਰ ਕਰਦਾ, ਉਹ ਗੱਲ ਠੀਕ ਹੈ, ਠੀਕ ਹੈ।
ਹੂੰ
ਬੀਬੀ ਸਤਵੰਤ ਕੌਰ ਤਾਂ ਰਾਜਨੀਤੀ 'ਚ ਪਹਿਲੇ ਨਹੀਂ ਆਉਣਾ ਚਾਹੁੰਦੇ।
ਕਰ ਲੈਂਦੇ ਬਿਲਕੁਲ।
ਤੁਸੀਂ ਕਹਿ ਰਹੇ ਹੋ ਵੀ ਉਹਨਾਂ ਨੂੰ ਬਣਾ ਰਹੇ ਹੋ ਜਾਂ ਉਹਦਾ ਨਾਮ ਚੱਲਣਾ, ਨਾਮ ਤਾਂ ਤਾਂ ਚੱਲੇਗਾ ਜੇ ਉਹ ਰਾਜਨੀਤੀ 'ਚ ਆਉਣਾ ਚਾਹੁੰਦੇ ਹੋ।
ਹਾਂ ਹਾਂ
ਉਹਦਾ ਰਾਜ, ਕਿਉਂਕਿ ਉਹ ਅੱਜ ਦੀ ਡੇਟ 'ਚ ਐਸਜੀਪੀਸੀ ਦੇ ਬਤੌਰ ਇੱਕ ਮੁਲਾਜ਼ਮ, ਅਧਿਕਾਰੀ ਵੀ ਕਹਿ ਸਕਦੇ ਹਾਂ ਆਪਾਂ, ਬਤੌਰ ਇੱਕ ਅਧਿਕਾਰੀ ਜਿਹੜਾ ਉਹ ਸੇਵਾ ਨਿਭਾ ਰਿਹਾ, ਇਸ ਕਰਕੇ ਉਹ ਤਾਂ ਆਉਣਾ ਨਹੀਂ ਚਾਹੁੰਦੇ।
ਹੂੰ ਹੂੰ ਹੂੰ
ਪਰ Giani Harpreet Singh ਦਾ ਨਾਮ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ Giani Harpreet Singh ਜਿਹੜੀ ਦੂਜੀ ਧਿਰ ਹੈ ਉਹਦੇ ਪ੍ਰਧਾਨ ਬਣਨ ਜਾ ਰਹੇ ਆ, ਠੀਕ ਹੈ।
ਬਿਲਕੁਲ। ਹੂੰ
ਹੁਣ Giani Harpreet Singh ਤੇ ਸੁਖਬੀਰ ਸਿੰਘ ਬਾਦਲ ਦੋਨਾਂ ਦੇ ਵਿੱਚ ਆਪਸੀ ਨਫ਼ਰਤ ਦੀ ਭਾਵਨਾ ਇੱਕ ਦੂਜੇ ਪ੍ਰਤੀ।
ਹੂੰ ਬਿਲਕੁਲ।
ਹੁਣ ਸੁਖਬੀਰ ਬਾਦਲ ਨੂੰ ਇਹ ਗੱਲ ਲੱਗ ਰਹੀ ਹੈ, ਹੁਣ ਇਹ ਨਹੀਂ ਕਹਿ ਰਹੇ ਆਪਾਂ ਕੋਈ ਉਹਦਾ ਵੱਟ ਦਾ ਰੌਲਾ, ਕੋਈ ਜ਼ਮੀਨ ਦਾ ਰੌਲਾ। ਸ਼ੁਰੂ ਦੇ ਵਿੱਚ ਜੇ Giani Harpreet ਸਿੰਘ ਨੂੰ ਸਿੰਘ ਸਾਹਿਬ ਬਣਾਇਆ ਤਾਂ ਸੁਖਬੀਰ ਸਿੰਘ ਬਾਦਲ ਨੇ ਬਣਾਇਆ, ਜੇ ਉਹ ਨਹੀਂ ਬਣਾਇਆ ਤਾਂ ਫਿਰ ਆਪਾਂ ਇਹ ਕਿਵੇਂ ਕਹਿ ਸਕਦੇ ਹਾਂ ਕਿ ਵੀ ਸਾਰੇ ਸਿੰਘ ਸਾਹਿਬ ਨੂੰ ਸੁਖਬੀਰ ਬਾਦਲ ਬਣਾ ਰਿਹਾ?
ਹੂੰ ਬਿਲਕੁਲ। ਹੂੰ
ਤਾਂ ਇਹਦਾ ਮਤਲਬ Giani Harpreet ਸਿੰਘ ਨੂੰ ਵੀ ਸੁਖਬੀਰ ਬਾਦਲ ਨੇ ਬਣਾਇਆ।
ਬਿਲਕੁਲ।
ਠੀਕ, ਉਸ ਤੋਂ ਬਾਅਦ ਮਸਲਾ ਵਿਗੜਦਾ ਕਿੱਥੋਂ ਹੈ? ਮਸਲਾ ਵਿਗੜਦਾ ਆ ਕੇ ਜਦੋਂ ਇਹਨਾਂ ਦੇ ਖਿਲਾਫ ਇੱਕ ਦਰਖਾਸਤ ਜਿਹੜੀ ਵਿਰੋਧੀ ਧਿਰ ਵੱਲੋਂ ਜਾਂਦੀ ਹੈ।
ਹੂੰ
ਹੁਣ ਇੱਕ ਪਾਸੇ ਆਪਾਂ ਇਹ ਗੱਲ ਕਹਿ ਰਹੇ ਹਾਂ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਪੰਥ ਦਾ ਭਗੌੜਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦਾ ਭਗੌੜਾ ਦਲ ਹੈ, ਚਲੋ ਮੰਨ ਲੈਂਦੇ ਹਾਂ ਭਗੌੜਾ ਹੈ, ਪਰ ਦੂਜੇ ਪਾਸੇ ਜਦੋਂ Giani Harpreet ਸਿੰਘ, ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਤੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਦੇ ਵਿੱਚ ਦੋ ਦਸੰਬਰ ਨੂੰ ਜਿਹੜਾ ਇੱਕ ਹੁਕਮਨਾਮਾ ਜਾਰੀ ਹੁੰਦਾ ਹੈ, ਵੈਸੇ ਤਾਂ ਉਸ ਹੁਕਮਨਾਮੇ ਨੂੰ ਜਿਹੜੀ ਧਿਰ ਨੂੰ ਜਿਵੇਂ ਠੀਕ ਲੱਗਦਾ ਉਹਨੂੰ ਉਵੇਂ ਵਰਤਦਾ ਹੈ।
ਹੂੰ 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 ਬਿਲਕੁਲ। ਵਰਤਾ, ਠੀਕ ਹੈ।
ਵਿਰੋਧੀ ਧਿਰ, ਬਾਗੀ ਧੜਾ, ਸੁਧਾਰ ਲਹਿਰ, ਸੁਖਬੀਰ ਬਾਦਲ ਧੜਾ ਜਾਂ ਹੋਰ ਹੈ, ਜਿਵੇਂ ਉਹਨੂੰ ਲੱਗਦਾ ਕਿ ਮੈਨੂੰ ਇਦਾਂ ਸੂਤ ਸੂਤ ਬੈਠ ਰਿਹਾ, ਉਹ ਉਹਨੂੰ ਉਸ ਹਿਸਾਬ ਨਾਲ ਉਹਨੂੰ ਰਿਪਰੈਜ਼ੈਂਟ ਕਰਦਾ, ਠੀਕ ਹੈ।
ਉਹ ਹੁਕਮਨਾਮਾ। ਹੂੰ
ਉਹਨੂੰ ਹੂ ਬਹੂ ਇਨ ਬਿਨ ਉਹਨੂੰ ਕੋਈ ਲਾਗੂ ਨਹੀਂ ਕਰ ਰਿਹਾ, ਜਿਵੇਂ ਉਹਨੂੰ ਠੀਕ ਲੱਗਦਾ ਵੀ ਹਾਂ ਜੀ ਮੈਨੂੰ ਇੰਨੇ ਕੁ, ਉਵੇਂ ਆਪਣਾ ਉਹਨੂੰ ਪੇਸ਼ ਕਰ ਲੈਂਦਾ।
ਹੂੰ
ਤਾਂ ਜਦੋਂ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜੀ ਮੌਜੂਦਾ ਅਕਾਲੀ ਦਲ ਦੀ ਲੀਡਰਸ਼ਿਪ ਹੈ ਉਹ ਆਪਣਾ ਨੈਤਿਕ ਆਧਾਰ ਗਵਾ ਚੁੱਕੀ ਆ, ਤਾਂ ਇਸ ਕਰਕੇ ਜਿਹੜਾ ਉਹਨਾਂ ਦਾ ਹੁਣ ਵਜੂਦ ਹੈ ਉਹ ਖਤਮ।
ਹੂੰ ਹਾਂ ਬਿਲਕੁਲ,
ਹੁਣ ਉਸ ਅਕਾਲੀ ਦਲ ਚ ਉਦੋਂ ਕੌਣ ਕੌਣ ਸੀ?
ਉਹ ਖਤਮ। ਹਾਂ ਬਿਲਕੁਲ ਠੀਕ ਹੈ।
ਸੁਖਬੀਰ ਸਿੰਘ ਬਾਦਲ, ਬੀਬੀ ਜਗੀਰ ਕੌਰ, ਪ੍ਰੋਫੈਸਰ ਚੰਦੂ ਮਾਜਰਾ, ਸੁਰਜੀਤ ਸਿੰਘ ਰੱਖੜਾ ਤੇ ਹੋਰ ਮਨਪ੍ਰੀਤ ਸਿੰਘ ਇਆਲੀ, ਜਿੰਨੀ ਲੀਡਰਸ਼ਿਪ ਸੁਖਬੀਰ ਬਾਦਲ ਦੇ ਨਾਲ ਜਾਂ ਡਾਕਟਰ ਦਲਜੀਤ ਚੀਮਾ ਜਾਂ ਹੋਰ, ਆਪਾਂ ਇਹ ਨਹੀਂ ਕਹਿੰਦੇ ਕਿ ਉਹ ਸਾਰੇ ਹੈ, ਜਿੰਨੇ ਲੀਡਰਸ਼ਿਪ ਉੱਥੇ ਉਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੀ ਸੀ, ਉਹ ਸਾਰੀ ਲੀਡਰਸ਼ਿਪ ਉਹੀ ਹੈ
ਹੂੰ ਹੂੰ ਜਿਹੜੇ ਲੀਡਰਾਂ ਦਾ ਨਾਮ ਕੀਤਾ ਸੀ ਉਹ 'ਚ ਸ਼ਾਮਲ ਹੋ ਗਏ
ਉਹਦੇ, ਠੀਕ ਹੈ। ਉਹ ਆਪਾਂ ਕਹਿ ਰਹੇ ਸਾਰੀ ਨੈਤਿਕਤਾ ਆਧਾਰ ਗਵਾ ਚੁੱਕੇ ਆ। ਤਾਂ ਅੱਜ Giani Harpreet ਸਿੰਘ ਨੂੰ ਕਿਹਨੇ ਬਣਾਇਆ?
ਇਹਨਾਂ ਨੇ।
ਉਸੇ ਲੀਡਰਸ਼ਿਪ ਨੇ ਬਣਾਇਆ ਜਿਹਨੇ ਕਿਹਾ ਸੀਗਾ ਵੀ ਆਧਾਰ ਗਵਾ ਚੁੱਕੇ ਆ।
ਹਾਂ, ਪਰ ਉਸ ਆਧਾਰ ਦੇ ਵਿੱਚ ਆਏ ਕਿਉਂ?
ਤੇ ਉਹ ਆਧਾਰ ਦੇ ਵਿੱਚ ਜਦੋਂ ਸਾਨੂੰ ਪਤਾ ਕਿ ਅਸੀਂ ਇਹ ਗੱਲ ਕਹਿਤੀ ਕਿ ਤੁਸੀਂ ਆਪਣਾ ਆਧਾਰ ਗਵਾ ਚੁੱਕੇ ਹੋ, ਤੇ ਫਿਰ ਲੋਕਾਂ ਦੇ ਵਿੱਚ ਤਾਂ ਉਹੀ ਲੀਡਰ ਜਾ ਰਹੇ ਆ, ਉਹੀ ਲੀਡਰ ਲੋਕਾਂ ਜਾ ਰਹੇ ਆ ਨਾ, ਕਿ ਇੱਕ ਪਾਸੇ ਆਪਾਂ ਉਹਨਾਂ ਨੂੰ ਹੁਕਮਨਾਮਾ ਕਹਿਤਾ ਵੀ ਤੁਸੀਂ ਆਧਾਰ ਗਵਾ ਚੁੱਕੇ ਹੋ, ਉਹਨਾਂ ਦਾ ਫਿਰ ਘਰ ਬੈਠ ਜਾਣਾ ਚਾਹੀਦਾ ਸੀ।
ਬਿਲਕੁਲ ਤੇ ਹੂੰ ਹਾਂ ਬਿਲਕੁਲ।
ਨਵੀਂ ਲੀਡਰਸ਼ਿਪ ਜਾਂ
ਪਰ ਸਵਾਲ ਮੈਨੂੰ ਪੜ ਜਾਈਏ, ਜਿਹੜੇ ਤੁਸੀਂ ਗੱਲ ਕੀਤੀ ਆ ਲੀਡਰਾਂ ਦਾ, ਜਿਹੜੇ ਕਹਿ ਰਹੇ ਤੁਸੀਂ ਆਧਾਰ ਜਿਹੜੇ ਨੇ ਗਵਾ ਚੁੱਕੇ ਨੇ, ਕੀ ਉਹਨਾਂ ਦਾ ਆਧਾਰ ਸੈੱਟ ਕਰਾਉਣਗੇ ਜਾਂ ਫਿਰ Giani Harpreet ਸਿੰਘ ਪਰ ਉਸ ਆਧਾਰ ਦੇ ਵਿੱਚ ਜਾਣਗੇ ਫਿਰ ਉਹ?
ਨਹੀਂ, ਉਹ ਗੱਲ ਉਹ ਨਹੀਂ ਹੈ। ਦੇਖੋ, ਠੀਕ ਹੈ, ਸਮੇਂ-ਸਮੇਂ ਤੇ ਕਈ ਵਾਰ ਕੋਈ ਪਤਾ ਨਹੀਂ ਲੱਗਦਾ ਸਮਾਂ ਕਿਹੋ ਜਿਹਾ ਹੁੰਦਾ, ਸਮਾਂ ਸਮਾਂ ਸਮਰੱਥ ਹੈ।
ਹੂੰ
ਅੱਜ ਤੁਸੀਂ ਇਹ ਦੱਸੋ ਵੀ ਜਿਹੜਾ ਨਵਾਂ ਧੜਾ ਬਣਿਆ, ਨਵੇਂ ਧੜੇ ਦੇ ਵਿੱਚ ਮੋਹਰੀ ਕੌਣ ਹੈ?
ਹੂੰ ਬਿਲਕੁਲ।
ਮੋਹਰਲੀ ਕਤਾਰ ਦੇ ਪੰਜ, ਅੱਠ, ਦਸ ਬੰਦਿਆਂ ਦੇ ਨਾਮ ਗਿਣ ਲਓ, ਉਹ ਤੁਹਾਨੂੰ ਉਹੀ ਲੀਡਰ ਮਿਲਣਗੇ ਜਿਹੜੇ ਸੁਖਬੀਰ ਬਾਦਲ ਦੇ ਧੜੇ ਦੇ ਨਾਲ ਰਹੇ ਆ, ਜਿਨ੍ਹਾਂ ਨੇ ਲੰਬਾ ਸਮਾਂ ਸੁਖਬੀਰ ਬਾਦਲ ਦੇ ਨਾਲ ਜਿਹੜੀ ਹੈ ਇਹ ਲਾ ਲਓ ਵੀ ਐਸ਼ ਕੀਤੀ ਹੈ, ਕੈਬਨਿਟ ਰੈਂਕ ਹੰਢਾਏ ਹੈ, ਜਾਂ ਉਹਨਾਂ ਨੇ ਐਮ ਐਲ ਏ, ਐਮ ਪੀ, ਉਹ ਸੁਖਬੀਰ ਬਾਦਲ, ਵੱਡੇ ਬਾਦਲ ਸਾਹਿਬ ਦੇ ਜਿਹੜੇ ਨਾਲ ਰਹੇ ਆ।
ਆ ਬਿਲਕੁਲ। ਹੂੰ ਜੀ ਬਦਲ ਹਾਂ ਬਿਲਕੁਲ।
ਉਹਨਾਂ ਦੇ ਵਿੱਚ ਆਪਾਂ ਨਾਮ ਪਹਿਲਾਂ ਗਿਣੀ ਦਿੱਤੇ ਉਹੀ ਨੇ।
ਹੂੰ
ਤੇ ਅੱਜ ਵੀ ਜਦੋਂ ਸਟੇਜ ਸਾਂਝੀ ਹੁੰਦੀ ਹੈ, ਜਿਹੜਾ ਨਵਾਂ ਧੜਾ ਬਣਿਆ ਜਿਹਦੀ ਅਗਵਾਈ Giani Harpreet Singh ਕਰ ਰਹੇ ਆ, ਤਾਂ Giani Harpreet Singh ਦੇ ਤਿੰਨ ਚਾਰ ਬੰਦੇ ਇੱਧਰ, ਤਿੰਨ ਚਾਰ ਬੰਦੇ ਇੱਧਰ, ਅੱਗੇ ਪਿੱਛੇ ਉਹੀ ਬੰਦੇ ਹੁੰਦੇ ਆ।
ਹੂੰ ਹੂੰ ਠੀਕ।
ਜੇ ਕੱਲ੍ਹ ਨੂੰ ਜਦੋਂ ਸੰਗਠਨ ਬਣਨਾ ਹੈ ਤਾਂ ਕੀ ਤੁਸੀਂ ਉਹਨਾਂ ਸਾਰੇ ਬੰਦਿਆਂ ਨੂੰ ਬਾਹਰ ਕਰ ਦੋਗੇ?
ਹੂੰ
ਅੱਜ ਅਸੀਂ ਸਵੇਰੇ ਘਰੋਂ ਨਿਕਲਦੇ ਆ ਤਾਂ ਵੀ ਉਹਨਾਂ ਦੇ ਘਰ, ਸ਼ਾਮ ਨੂੰ ਘਰ ਜਾਂਦੇ ਹਾਂ ਤਾਂ ਵੀ ਉਹਨਾਂ ਦੇ ਘਰ ਤੋਂ, ਤੇ ਫੇਰ ਇਹ ਵਜੂਦ ਵਾਲੇ ਉਹਦਾ ਉਹੀ ਨੇ।
ਹੂੰ ਉਹਨਾਂ ਦੇ ਘਰ, ਬਿਲਕੁਲ। ਹੂੰ
ਜਾਂ ਫਿਰ ਇਹ ਹੋਵੇ ਕਿ ਇਹ ਵਜੂਦ ਦੇ ਨੇ ਗਵਾ ਬੈਠੇ, ਅਸੀਂ ਇਹਨਾਂ ਨੂੰ ਸੰਗਠਨ 'ਚ ਲੈਣਾ ਹੀ ਨਹੀਂ, ਇਹਦਾ ਕਿਤੇ ਲਿਖਿਆ ਹੀ ਨਹੀਂ।
ਹੂੰ ਠੀਕ ਹੈ।
ਜਦੋਂ ਤੁਹਾਨੂੰ ਬਣਾਇਆ ਹੀ ਉਹਨਾਂ ਨੇ ਆ, ਤੁਹਾਡਾ ਨਾਮ ਹੀ ਜਿਹੜਾ ਹੈਗਾ ਉਹਨਾਂ ਨੇ, ਉਹ ਸਾਰੇ ਜਿਹੜਾ ਪੂਰੀ ਜਿਹੜੀ ਭਰਤੀ ਮੁਹਿੰਮ ਉਹਨਾਂ ਨੇ ਕੀਤੀ ਹੈ, ਤਾਂ ਫਿਰ ਅਸੀਂ ਇਹ ਗੱਲ ਕਿਵੇਂ ਕਹਿ ਸਕਦੇ ਹਾਂ ਵਜੂਦ ਵਾਲੀ?
ਹਾਂ,
ਤਾਂ ਇਸ ਕਰਕੇ ਗੱਲ ਇਹ ਹੈ ਵੀ ਜਿਹੜਾ ਇਹ ਹਰਪ੍ਰੀਤ ਸਿੰਘ ਗਿਆਨੀ ਜਿਹੜੇ ਆਪਣੇ ਸਾਬਕਾ ਸਿੰਘ ਸਾਹਿਬ ਹੈ, ਤਾਂ ਉਹਨਾਂ ਦੀ ਤਾਂ ਜਿਹੜੀਆਂ ਆਪਾਂ ਕਿਹਾ ਵੀ ਦਿਲਚਸਪੀ ਜਿਹੜੀਆਂ ਰਾਜਨੀਤੀ ਸ਼ੁਰੂ ਸ਼ੁਰੂ ਤੋਂ ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਝਲਕਦੀਆਂ ਜਿਹੜੀਆਂ ਕਿਤੇ ਨਜ਼ਰ।
ਚਲੋ ਚਲੋ ਠੀਕ ਹੈ ਰੁਪਾਣਾ ਜੀ, ਅੱਜ ਆਪਾਂ ਇਸ ਮੁੱਦੇ ਤੇ ਤਾਂ ਗੱਲ ਕਰ ਲਈ। ਹੁਣ ਜਿਹੜਾ ਆਪਣਾ ਲਾਸਟ ਹੈ, ਕਿਉਂਕਿ ਸਮਾਂ ਵੀ ਬੜਾ ਘੱਟ ਹੈ, ਜਿਹੜਾ ਅੱਜ ਅੰਮ੍ਰਿਤਸਰ ਦੇ ਵਿੱਚ ਜਿਹੜੀ ਨਵੀਂ ਐਫ ਆਰ ਆਈ ਦਰਜ ਹੋਈ ਹੈ, ਉਸ ਐਫ ਆਰ ਆਈ ਦੇ ਵਿੱਚ ਕੀ ਜ਼ਿਕਰ ਕੀਤਾ ਗਿਆ? ਕਿਉਂਕਿ ਇਹ ਵੀ ਜਿਹੜੀ ਗੱਲ ਸਾਹਮਣੇ ਆ ਰਹੀ ਕਿ A I ਦਾ ਜਿਹੜਾ ਜ਼ਿਕਰ ਉਹ ਕੀਤਾ ਗਿਆ, ਕਿ ਵਾਕਈ ਉਹ ਮਾਮਲਾ A I ਵਾਲਾ ਹੀ ਹੈ?
ਦੇਖੋ, A I ਵਾਲਾ ਮਾਮਲਾ ਹੈਗਾ, ਤੁਹਾਨੂੰ ਯਾਦ ਹੋਣਾ ਆਪਾਂ ਉਸ ਤੋਂ ਪਹਿਲਾਂ ਗੱਲਬਾਤ ਵੀ ਕੀਤੀ ਸੀ ਦੋ ਤਿੰਨ ਦਿਨ ਪਹਿਲਾਂ ਕਿ A I ਨਾਲ ਇੱਕ ਤਾਂ ਜਿਹੜੇ ਆਪਣੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਵਾਲਾ, ਉਹਨਾਂ ਦੇ ਬਿਨਾਂ ਪਗੜੀ ਤੋਂ ਇੱਕ ਫੋਟੋ ਬਣਾਈ ਗਈ ਹੈ A I ਦੇ ਨਾਲ।
ਹੂੰ
ਤਾਂ ਇੱਕ ਸਿੱਖਾਂ ਦੇ ਮੁਕੱਦਸ ਸਥਾਨ ਤੇ ਗੁਰੂ ਰਾਮਦਾਸ ਦੇ ਜਿਹੜੀ ਧਰਤੀ ਸ੍ਰੀ ਦਰਬਾਰ ਸਾਹਿਬ, ਉਹਨੂੰ ਆਪਾਂ ਦੇਖਿਆ ਹੜ੍ਹ ਦੇ ਵਿੱਚ ਜਿਹੜਾ ਢਹਿੰਦਾ ਦਿਖਾ ਰਿਹਾ, ਉਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ।
ਹੂੰ ਹਾਂ।
ਤਾਂ ਉਹਦੇ 'ਚ ਜਿਹੜੀ ਐਫ ਆਈ ਆਰ ਇੱਕ ਦਰਜ ਹੋਈ ਹੈ, ਉਹਦੇ 'ਚ ਮੰਗ ਕੀਤੀ ਸੀ ਸਿੰਘ ਸਾਹਿਬ ਨੇ ਵੀ, ਐਸ ਜੀ ਪੀ ਸੀ ਨੇ ਮੰਗ ਕੀਤੀ ਸੀ, ਤਾਂ ਉਹਦੇ 'ਚ ਐਫ ਆਈ ਆਰ ਹੋਈ ਹੈ। ਹੁਣ ਉਹਦਾ ਹਾਲੇ ਸਰਕਾਰੀ ਪੁਸ਼ਟੀ ਨਹੀਂ ਹੋਈ, ਪਰ ਉਹ 'ਚ ਜਿਹੜੇ ਸਾਬਕਾ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਉਹਨਾਂ ਨੇ ਉਹਦੀ ਜਾਣਕਾਰੀ ਦਿੱਤੀ। ਆਪਾਂ ਇੱਕ ਵਾਰ ਉਹ ਜ਼ਰੂਰ ਸੁਣਾ ਦਿੰਦੇ ਹਾਂ ਕਿ ਗਿਆਨੀ ਰਘਬੀਰ ਸਿੰਘ ਨੇ ਕੀ ਕਿਹਾ।
ਕਿ A I ਦੀ ਗਲਤ ਵਰਤੋਂ ਹੋ ਰਹੀ ਹੈ, ਦਰਬਾਰ ਸਾਹਿਬ ਦੀਆਂ ਤਸਵੀਰਾਂ ਦੇ ਨਾਲ ਵੀਡੀਓਜ਼ ਬਣ ਰਹੀਆਂ ਨੇ, ਇਸ ਤੋਂ ਇਲਾਵਾ ਕਈ ਮਹਾਨ ਸ਼ਖਸੀਅਤਾਂ ਨੇ, ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਕਿਵੇਂ ਦੇਖ ਰਹੇ ਹੋ ਇਸ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੈ ਤਾਂ ਤੂੰ ਸੋਹਿਆ। ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾਂ ਨਾਨਕ ਕਸਮਲ ਜਾਹੇ ਨਾਇ ਰਾਮਦਾਸ ਸਰ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਖੰਡਾਂ ਬ੍ਰਹਮੰਡਾਂ ਦੇ ਵਿੱਚ ਇੱਕ ਐਸੀ ਥਾਂ ਹੈ, ਐਸੀ ਜਗ੍ਹਾ ਹੈ ਕਿ ਜਿੱਥੋਂ ਹਰ ਇੱਕ ਨੂੰ ਹੀ, ਸਮੁੱਚੇ ਲੋਕਾਈ ਨੂੰ ਇੱਕ ਸਾਂਝਾ ਉਪਦੇਸ਼ ਜਿਹੜਾ ਉਹ ਬਖਸ਼ਿਸ਼ ਹੁੰਦਾ ਹੈ ਔਰ ਕਦੇ ਵੀ ਕਿਸੇ ਦੇ ਨਾਲ ਜਾਤ ਦਾ, ਨਸਲ ਦਾ, ਧਰਮ ਦਾ ਭੇਦਭਾਵ ਬਿਲਕੁਲ ਨਹੀਂ ਕੀਤਾ ਜਾਂਦਾ। ਹਰ ਇੱਕ ਨੂੰ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਬਰਾਬਰਤਾ ਦਿੱਤੀ ਜਾਂਦੀ ਹੈ। ਔਰ ਸਮੇਂ-ਸਮੇਂ ਜਿੱਥੇ ਸਿੱਖਾਂ ਦੇ ਕਕਾਰਾਂ ਦੇ ਨਾਲ ਵਿਤਕਰੇ ਕੀਤੇ ਜਾ ਰਹੇ ਨੇ ਜਾਂ ਸਿੱਖਾਂ ਦੇ ਕਿਤੇ ਨਾ ਕਿਤੇ ਕੋਈ ਨਾ ਕੋਈ ਘਟਨਾ ਵਾਪਰਦੀ ਹੈ, ਕੇਸਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ, ਦਸਤਾਰ ਦੀ ਬੇਅਦਬੀ ਕੀਤੀ ਜਾ ਰਹੀ ਹੈ, ਉੱਥੇ ਇੱਕ ਬਹੁਤ ਸਨਸਨੀਖੇਜ਼ ਜਿਹੜੀ ਵੀਡੀਓ ਹੈ ਉਹ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਅਪਲੋਡ ਹੋਈ। ਇੱਕ ਜਿਹੜੀ ਨਵੀਂ ਤਕਨੀਕ A I ਹੈ, ਉਹਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਜਿਹੜੀ ਪਵਿੱਤਰ ਇਮਾਰਤ ਹੈ ਉਹਨੂੰ ਇੱਕ ਪਾਸੇ ਨੂੰ ਡਿੱਗਦੀ ਹੋਈ, ਗਿਰਦੀ ਹੋਈ ਦੋ ਹਿੱਸਿਆਂ ਦੇ ਵਿੱਚ ਜਿਹੜੀ ਦਿਖਾਈ ਗਈ ਹੈ, ਜਿਸ ਬਾਰੇ ਜਦ ਦਾਸ ਨੂੰ ਪਤਾ ਲੱਗਾ ਤੇ ਮੈਨੇਜਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਹੋਰਾਂ ਦੇ ਨਾਲ ਗੱਲ ਕੀਤੀ ਔਰ ਉਹਨਾਂ ਨੇ ਤੁਰੰਤ ਹਰਕਤ ਵਿੱਚ ਆਉਂਦਿਆਂ ਪੁਲਿਸ ਕਮਿਸ਼ਨਰ ਜੋ ਭੁੱਲਰ ਸਾਹਿਬ ਨੇ ਉਹਨਾਂ ਦੇ ਨਾਲ ਰਾਬਤਾ ਕੀਤਾ ਔਰ ਤੁਰੰਤ ਉਹਨਾਂ ਨੇ ਵੀ ਕਾਰਵਾਈ ਕਰਦਿਆਂ ਹੋਇਆਂ ਜਿਹੜਾ ਇਹ ਐਫ ਆਈ ਆਰ ਸੀ ਉਹ ਦਰਜ ਕਰ ਦਿੱਤੀ ਹੈ। ਤੇ ਹੁਣੇ ਉਹਨਾਂ ਦੇ ਨਾਲ ਗੱਲ ਵੀ ਹੋਈ ਹੈ ਔਰ ਉਹਨਾਂ ਨੇ ਕਿਹਾ ਹੈ ਕਿ ਅਸੀਂ ਐਫ ਆਈ ਆਰ ਦਰਜ ਕਰ ਲਈ ਹੈ ਔਰ ਕੰਪਨੀਆਂ ਦੇ ਕੋਲ ਵੈਸੀ ਜਿਹੜੀ ਜਿਹੜੀਆਂ ਡਿਟੇਲਾਂ ਨੇ ਉਹ ਮੰਗਵਾ ਕੇ ਤੇ ਬੜੀ ਗੰਭੀਰਤਾ ਦੇ ਨਾਲ ਇਸ ਮਸਲੇ ਦੇ ਉੱਤੇ ਜਿਹੜੀ ਗੱਲਬਾਤ ਹੈ ਉਹ ਅਸੀਂ ਵਿਚਾਰ ਕਰ ਰਹੇ ਹਾਂ। ਪਰ ਬੜੀ ਦੁੱਖ ਵਾਲੀ ਗੱਲ ਹੈ ਕਿ ਜਿੱਥੋਂ ਹਰ ਇੱਕ ਨੂੰ ਸਾਂਝਾ ਉਪਦੇਸ਼ ਮਿਲਦਾ ਹੋਵੇ, ਜਿੱਥੋਂ ਜਿੱਥੇ ਕਿਸੇ ਦੇ ਨਾਲ ਕਿਸੇ ਪ੍ਰਕਾਰ ਦਾ ਕੋਈ ਵਿਤਕਰਾ ਨਾ ਕੀਤਾ ਜਾਂਦਾ ਹੋਵੇ, ਜੋ ਸਮੁੱਚੇ ਮਨੁੱਖਤਾ ਦੇ ਵਾਸਤੇ ਇੱਕ ਆਸਥਾ ਦਾ ਕੇਂਦਰ ਹੈ, ਉਸ ਪਾਵਨ ਅਸਥਾਨ ਨੂੰ ਇਸ ਤਰ੍ਹਾਂ ਉਸ ਦੀ ਬੇਅਦਬੀ ਹੁੰਦੀ ਹੋਈ A I ਦੇ ਨਾਲ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰਨਾ, ਇਹ ਤੋਂ ਵੱਡੀ ਦੁਖਦਾਈ ਘਟਨਾ ਹੋਰ ਕੀ ਹੋ ਸਕਦੀ ਹੈ। ਔਰ ਹੈਰਾਨੀ ਵਾਲੀ ਗੱਲ ਇੱਥੇ ਵੀ ਹੈ ਕਿ ਜਦ ਮੈਂ ਉਹ ਪੋਸਟ ਦੇਖੀ ਤੇ ਉਹਦੇ ਹਜ਼ਾਰਾਂ ਦੇ ਵਿੱਚ ਲਾਈਕ ਹੋ ਚੁੱਕੇ ਸਨ, ਉਹਦੇ ਸ਼ੇਅਰ ਹੋ ਚੁੱਕੇ ਸਨ। ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਨਾਲ ਪਿਆਰ ਕਰਨ ਵਾਲੇ ਸਮੁੱਚੇ ਸਿੱਖਾਂ ਨੂੰ ਇਹ ਬੇਨਤੀ ਮੀਡੀਆ ਦੇ ਰਾਹੀਂ ਜ਼ਰੂਰ ਕਰਨੀ ਚਾਹੁੰਦਾ ਕਿ ਜਦ ਵੀ ਕੋਈ ਸ਼ਰਾਰਤ ਐਸੀ ਕਰਦਾ ਹੈ ਤੇ ਕਿਰਪਾ ਕਰਕੇ ਉਹਨੂੰ ਲਾਈਕ ਸ਼ੇਅਰ ਬਿਲਕੁਲ ਨਾ ਕੀਤਾ ਜਾਏ। ਇਹਦੇ ਵਿੱਚ ਇੱਕ ਆਪਸ਼ਨ ਹੁੰਦੀ ਹੈ ਜਿਸ ਨੂੰ ਅਸੀਂ ਕੀ ਕਹਿ ਸਕਦੇ ਹਾਂ ਕਿ
Report.
Report post report post ਇੱਕ ਆਪਸ਼ਨ ਆਉਂਦੀ ਹੈ। ਰਿਪੋਰਟ ਪੋਸਟ ਦੇ ਨਾਲ ਉਹਨੂੰ ਕਰਕੇ ਤੇ ਬਲੌਕ ਕਰਨ ਦਾ ਯਤਨ ਕੀਤਾ ਜਾਏ ਤਾਂ ਕਿ ਐਸੀ ਜਿਹੜੀ ਕੋਈ ਵੀਡੀਓ ਹੈ ਉਹ ਅੱਗੇ ਤੋਂ ਅੱਗੇ ਵਾਇਰਲ ਨਾ ਕੀਤੀ ਜਾਏ। ਔਰ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ 'ਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏ ਔਰ ਜਿਹੜਾ ਵੀ ਇਹ ਹਰਕਤ ਕਰਨ ਦਾ ਕੋਈ ਜ਼ਿੰਮੇਵਾਰ ਹੈ, ਉਹਦੇ ਖਿਲਾਫ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਏ ਤਾਂ ਕਿ ਅੱਗੇ ਤੋਂ ਕੋਈ ਵੀ ਅਜਿਹੀ ਹਰਕਤ ਜਿਹੜੀ ਹੈ ਉਹ ਨਾ ਕਰੇ। ਇਹਦੇ ਇਲਾਵਾ A I ਦੇ ਨਾਲ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ ਔਰ ਗੁਰੂ ਸਾਹਿਬਾਨ ਜੀ ਨੂੰ ਬੋਲਦੇ, ਦੇਖਦੇ, ਤੁਰਦੇ ਫਿਰਦੇ ਆਦਿਕ A I ਦੇ ਨਾਲ ਦਿਖਾਇਆ ਜਾ ਰਿਹਾ ਹੈ। ਔਰ ਪਿਛਲੇ ਦਿਨ ਹੀ ਇੱਕ ਸਿੱਖ ਵਿਅਕਤੀ ਜੋ ਭਾਰਤ ਦੇ ਪ੍ਰਧਾਨ ਮੰਤਰੀ ਰਹੇ ਨੇ, ਡਾਕਟਰ ਮਨਮੋਹਨ ਸਿੰਘ, ਉਹਨਾਂ ਦੇ ਵੀ ਇੱਕ ਭੰਗੜਾ ਪਾਉਂਦਿਆਂ ਦੀ ਜਿਹੜੀ ਕਿਸੇ ਨੇ A I ਦੇ ਨਾਲ ਪੋਸਟ ਜਿਹੜੀ ਹੈ ਉਹ ਬਣਾ ਕੇ ਤੇ ਵਾਇਰਲ ਕੀਤੀ ਹੈ, ਜੋ ਕਿ ਬਹੁਤ ਇਹ ਦੁਖਦਾਈ ਵਰਤਾਰਾ ਹੈ। ਐਸੇ ਵਰਤਾਰਿਆਂ ਨੂੰ ਠੱਲ੍ਹ ਪਾਉਣਾ ਸਰਕਾਰ ਦੀ ਔਰ ਪ੍ਰਸ਼ਾਸਨ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਤਾਂ ਕਿ ਸਾਡੀ ਆਪਸੀ ਜਿਹੜੀ ਭਾਈਚਾਰਕ ਸਾਂਝ ਹੈ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਖਲਾਅ ਹੈ ਉਹ ਬਿਲਕੁਲ ਪੈਦਾ ਨਾ ਹੋਵੇ।
ਦੇਖੋ, ਆਪਾਂ ਸੁਣਿਆ ਕਿ Giani Raghbir Singh ਜਿਹੜੇ ਸਾਬਕਾ ਸਿੰਘ ਸਾਹਿਬ ਆ, ਉਹਨਾਂ ਨੇ ਕਿਹਾ ਕਿ ਮੇਰੀ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਇੱਕ ਪਰਚਾ ਦਰਜ ਕਰ ਲਿਆ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਐਫ ਆਈ ਆਰ ਦੇ ਤੋਂ ਬਾਅਦ ਜਿਹੜਾ ਜਿਹੜੀ ਇਹ ਕੰਪਨੀਆਂ ਨੇ, ਮੈਟਾ ਜਿਹੜੀਆਂ ਹੈਗੀਆਂ, ਤੇ ਉਹਨਾਂ ਨੂੰ ਜਿਹੜਾ ਨੋਟਿਸ ਭੇਜਿਆ ਜਾਏਗਾ, ਉਹਨਾਂ ਦਾ ਜਵਾਬ ਮੰਗਿਆ ਜਾਏਗਾ ਵੀ ਕਿਵੇਂ ਹੋਈ, ਕਿਹਨੇ ਵੀਡੀਓ ਪਾਈ, ਕਿਸ ਤਰ੍ਹਾਂ ਪਾਈ, ਕਿਵੇਂ ਬਣੀ।
ਹੂੰ ਚਲੋ ਇਹ ਵੀ ਇਹ ਇੱਕ ਗੱਲ ਹੈ ਜਾਂ
ਪਰ ਇੱਕ ਗੱਲ ਜ਼ਰੂਰ ਹੈ ਕਿ ਪੁਲਿਸ ਨੂੰ ਥੋੜ੍ਹਾ ਜਿਹਾ ਇੰਨਾ ਕੁ ਜ਼ਰੂਰ ਚਾਹੀਦਾ ਹੈ ਕਿ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਨਤਕ ਜ਼ਰੂਰ ਕਰ ਦੇਣਾ, ਤਾਂ ਕਿ ਜਿਹੜੀਆਂ ਸਿੱਖ ਕੌਮਾਂ ਜਾਂ ਜਿਹੜੀਆਂ ਸਿੱਖਾਂ ਦਾ ਜਿਨ੍ਹਾਂ ਦੀਆਂ ਭਾਵਨਾਵਾਂ ਜੁੜੀਆਂ, ਉਹਨਾਂ ਨੂੰ ਪਤਾ ਲੱਗਦਾ ਰਹੇ। ਕਿਉਂਕਿ ਪਹਿਲਾਂ ਜਿਵੇਂ ਆਪਾਂ ਉਹਦੀ ਗੱਲ ਕੀਤੀ ਸੀ ਕਿ ਮੇਲ ਮੇਲ ਆਈਆਂ ਧਮਕੀ, ਪਰ ਹੁਣ ਤੱਕ ਉਹਦਾ ਪਤਾ ਨਹੀਂ ਲੱਗਿਆ ਕਿ ਕੀ ਬਣਿਆ ਕੀ ਨਹੀਂ।
ਹਾਂ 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 ਵੀ ਕਿੱਥੋਂ ਆਇਆ, ਕੀ ਬਣਾ, ਬਿਲਕੁਲ।
ਤਾਂ ਇਸ ਕਰਕੇ ਇਹਨਾਂ ਚੀਜ਼ਾਂ ਪਤਾ ਜ਼ਰੂਰ ਲੱਗਦਾ ਚਾਹੀਦਾ ਵੀ ਜੇ ਸਿੱਖ ਸੰਗਤ ਜਾਂ ਜਿਹੜੀਆਂ ਸਾਡੀਆਂ ਸਿੱਖਾਂ ਦੀਆਂ ਭਾਵਨਾਵਾਂ ਜਿੰਨੀਆਂ ਜੁੜੀਆਂ, ਜੇ ਉਹ ਇਸ ਚੀਜ਼ ਨੂੰ A I ਨਾਲ ਢਹਿੰਦਾ ਦਿਖ ਰਹੇ ਆ, ਤਾਂ ਘੱਟੋ ਘੱਟ ਉਹਨਾਂ ਨੂੰ ਇਹ ਵੀ ਨਾਲ ਪਤਾ ਲੱਗਦਾ ਰਹਿਣਾ ਚਾਹੀਦਾ ਕਿ ਇਹ ਸ਼ਰਾਰਤ ਕਿਹਦੀ ਹੈ।
ਹੂੰ
ਤਾਂ ਇਸ ਕਰਕੇ ਤਾਂ ਕਿ ਵਿਸ਼ਵਾਸ ਬਣਿਆ ਰਹਿੰਦਾ, ਪੁਲਿਸ ਦਾ ਵਿਸ਼ਵਾਸ ਵੀ ਬਹਾਲ ਰਹਿੰਦਾ ਤੇ ਲੋਕਾਂ ਨੂੰ ਐ ਪਤਾ ਲੱਗਦਾ ਕਿ ਹਾਂ ਕਿ ਵਾਕਈ ਪ੍ਰਸ਼ਾਸਨ ਜਿਹੜਾ ਕਾਰਵਾਈ ਕਰ ਰਿਹਾ।
ਠੀਕ ਹੈ ਰਬਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਅੱਜ ਬੋਲਦਾ ਪੰਜਾਬ ਦੇ ਵਿੱਚ ਦੋ ਇਸ਼ੂਆਂ ਦੇ ਉੱਪਰ ਜਿਹੜੀ ਹੈ ਵਿਸ਼ੇਸ਼ ਗੱਲਬਾਤ ਕੀਤੀ ਹੈ। ਸੋ ਜਾਣੀ ਕਿ ਹੁਣ ਕੱਲ੍ਹ ਇਸੇ ਸਮੇਂ ਬੋਲਦਾ ਪੰਜਾਬ ਦੇ ਵਿੱਚ ਕਿਸੇ ਹੋਰ ਪੰਜਾਬ ਦੇ ਮਸਲੇ ਨੂੰ ਲੈ ਕੇ ਵਿਸ਼ੇਸ਼ ਜਿਹੜੀ ਹੈ ਗੱਲਬਾਤ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singh Law Office, Bakersfield for all your immigration family law needs. Call or scan Q R code to contact us. Rodis Incorporated. Million Miles with Smile or scan Q R code to contact us. Taba Indian Cuisine, Tracy. Find authentic Indian cuisine in Tracy or scan Q R code to contact us. Simi Valley Family Dental Office or scan Q R code to contact us.